ਜਿਹੜਾ ਪਿਕਅਪ ਗੱਡੀ ਹੈ, ਓਵਰਲੋਡ ਜਾਂ ਨਜਾਇਜ਼ ਤਰੀਕੇ ਨਾਲ ਬੈਠੇ ਹੋਏ ਨੇ, ਇਹ ਰੋਕੀ ਜਾ ਰਹੀ ਹੈ। ਇਹਨਾਂ ਦੀ ਜਿਹੜੀ ਚੈਕਿੰਗ ਕੀਤੀ ਜਾਵੇਗੀ।
ਗੱਡੀਆਂ ਦੇ ਜਿਹੜੇ ਓਵਰਲੋਡ ਹੈ, ਉਹਨਾਂ ਦੇ ਚਲਾਨ ਕੀਤੇ ਜਾਂਦੇ। ਜੇ ਕਿਸੇ ਦਾ ਕੋਈ ਨੰਬਰ ਪਲੇਟ ਹਾਈ ਸਿਕਿਉਰਿਟੀ ਨਹੀਂ ਲੱਗੀ, ਉਹਦਾ ਵੀ ਵੱਖਰਾ ਫਾਈਨ ਹੈ ਤੇ ਉਹਨਾਂ ਦੇ ਫਾਈਨ ਕਰਕੇ ਜੇ ਕੋਈ ਗੱਡੀ ਬਾਉਂਡ ਕਰਨੀ ਬਣਦੀ ਹੈ, ਉਹ ਇੰਪਾਊਂਡ ਵੀ ਕਰਦੇ ਆ। ਜੇ ਕੰਪਾਊਂਡੇਬਲ ਅਫੈਂਸ ਹੈ ਤਾਂ ਕੰਪਾਊਂਡ ਕਰਾ ਕੇ ਉਹਨਾਂ ਨੂੰ ਗੱਡੀ ਨੂੰ ਛੱਡ ਦਿੱਤਾ ਜਾਂਦਾ। ਕ੍ਰੌਪ ਰੈਜ਼ੀਡਿਊ ਵਾਲੇ ਜਿਹੜੇ ਟਰੱਕ ਹੁੰਦੇ ਆ, ਉਹ ਚੱਲਦੇ ਆ, ਉਹਨਾਂ 'ਚ ਓਵਰਲੋਡ ਹੀ ਹੁੰਦੇ ਆ ਤੇ ਇੱਕ ਟਿੱਪਰ ਹੋ ਗਏ, ਉਹਨਾਂ ਤੇ ਖਾਸ ਧਿਆਨ ਦਿੱਤਾ ਜਾਂਦਾ। ਬਾਕੀ ਸਕੂਲ ਵੈਨਸ, ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਸਕੂਲ ਵੈਨਾਂ ਨੂੰ ਪ੍ਰੋਪਰ ਚੈੱਕ ਕੀਤਾ ਜਾਂਦਾ। ਅਸੀਂ ਕੈਂਪਸ ਵਗੈਰਾ ਲਗਾ ਰਹੇ ਹਾਂ ਸਕੂਲਾਂ ਦੇ ਵਿੱਚ ਤਾਂ ਕਿ ਬੱਚਿਆਂ ਨੂੰ ਤੇ ਉਹਨਾਂ ਨੂੰ ਅਵੇਅਰ ਕੀਤਾ ਜਾ ਸਕੇ, ਡਰਾਈਵਰਾਂ ਨੂੰ, ਤਾਂ ਕਿ ਉਹ ਆਪਣਾ ਜੀਪੀਐਸ ਕੈਮਰੇ ਹੋ ਗਿਆ, ਸੀਸੀਟੀਵੀ ਕੈਮਰੇ, ਜੀਪੀਐਸ ਹੋ ਗਿਆ, ਮੋਨੀਟਰਿੰਗ ਹੋ ਗਿਆ, ਸਾਰਾ ਕੁਛ ਨਾ। ਫੀਮੇਲ ਅਟੈਂਡੈਂਟ ਜ਼ਰੂਰੀ ਹੈ, ਉਹਨਾਂ ਦੀ ਵਰਦੀ ਜ਼ਰੂਰੀ ਹੈ।
Ludhiana ਦੇ ਵਿੱਚ ਹੁਣ ਆਰਟੀਓ ਪੂਰੇ Action Mode ਤੇ ਆ। ਤੁਹਾਨੂੰ ਤਸਵੀਰਾਂ ਮੈਂ ਐਲੀਵੇਟਡ ਪੁਲ ਦੇ ਉੱਤੋਂ ਦੀ ਦਿਖਾ ਦੇਣਾ ਚਾਹੁੰਦਾ ਵਾਂ, ਜਿਹੜੇ ਓਵਰਲੋਡ ਟਰੱਕ ਤੇ ਜਿਹੜੇ ਅ, ਨਜਾਇਜ਼ ਬੱਸਾਂ ਜਿਹੜੇ ਚਲਾਉਂਦੇ ਨੇ ਤੇ ਅ, ਜਿਹੜੇ ਬੱਸਾਂ ਭਰ ਭਰ ਕੇ ਲੈ ਕੇ ਜਾਂਦੇ ਨੇ, ਪ੍ਰਾਈਵੇਟ ਬੱਸਾਂ ਜਿਨ੍ਹਾਂ ਕੋਲ ਪਰਮਿਟ ਨਹੀਂ ਹੁੰਦੇ, ਤੇ ਹੁਣ ਆਰਟੀਓ ਉਹਨਾਂ ਦੇ ਉੱਤੇ ਸ਼ਿਕੰਜਾ ਕੱਸੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਮੈਂ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ। ਇਹ ਟਰੱਕ ਜਿਹੜਾ ਵਾਹਨ ਹੈ, ਇਹ ਰੋਕਿਆ ਗਿਆ ਵਾ ਤੇ ਜਿਸ ਦੀ ਨੰਬਰ ਪਲੇਟ ਵੀ ਇੱਥੇ ਨਹੀਂ ਲੱਗੀ ਹੋਈ ਨਜ਼ਰ ਆ ਰਹੀ। ਕੱਲ ਨੂੰ ਕੋਈ ਵੀ ਦੁਰਘਟਨਾ ਹੁੰਦੀ ਹੈ ਤੇ ਉਹਦਾ ਜ਼ਿੰਮੇਦਾਰ ਕੌਣ ਹੁੰਦਾ ਹੈ? ਇਸ ਨੂੰ ਲੈ ਕੇ ਹੀ ਆਰਟੀਓ ਦੇ ਜਿਹੜੇ ਅ, ਅਧਿਕਾਰੀ ਨੇ ਜਾਂ ਆ ਦੇਖ ਸਕਦੇ ਹੋ ਕਿ ਆ ਦੇਖ ਸਕਦੇ ਹੋ ਕਿ ਹੁਣ ਜਿਹੜਾ ਪਿਕਅਪ ਗੱਡੀ ਹੈ, ਓਵਰਲੋਡ ਜਾਂ ਨਜਾਇਜ਼ ਤਰੀਕੇ ਨਾਲ ਬੈਠੇ ਹੋਏ ਨੇ, ਇਹ ਰੋਕੀ ਜਾ ਰਹੀ ਹੈ। ਇਹਨਾਂ ਦੀ ਜਿਹੜੀ ਚੈਕਿੰਗ ਕੀਤੀ ਜਾਵੇਗੀ, ਚੈਕਿੰਗ ਕਰਕੇ ਇਹਨਾਂ ਦੇ ਕਾਗਜ਼ ਪੱਤਰ ਦੇਖੇ ਜਾਣਗੇ, ਦੇਖਿਆ ਜਾਏਗਾ ਸਭ ਕੁਝ ਪਰਮਿਟ ਹੈ ਕਿ ਨਹੀਂ ਹੈ, ਤੇ ਉਸ ਤੋਂ ਬਾਅਦ ਜੇਕਰ ਇਹਨਾਂ ਕੋਲ ਕੁਝ ਨਾ ਨਿਕਲਿਆ ਤੇ ਸਖਤ ਕਾਰਵਾਈ ਜਿਹੜੀ ਹੈ ਇਹਨਾਂ ਦੇ ਉੱਤੇ ਕੀਤੀ ਜਾਵੇਗੀ। ਹੁਣ ਏਆਰਟੀਓ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਇਸ ਦੇ ਬਾਰੇ ਕੀ ਕਹਿਣਾ ਵਾ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਹੜੇ ਕਿਹੜੇ ਲੁਧਿਆਣੇ ਸ਼ਹਿਰ ਦੇ ਵਿੱਚ ਅ, ਅਚਾਨਕ ਜਿਹੜੀ ਆ ਕਾਰਵਾਈ ਹੋ ਹੋ ਰਹੀ ਹੈ। ਸਰ, ਕੀ ਨਾਮ ਹੈ ਸਾਡਾ?
ਰੁਪਿੰਦਰ ਸਿੰਘ, ਏਆਰਟੀਓ।
ਏਆਰਟੀਓ।
ਹਾਂਜੀ।
ਆ ਸਰ, ਵਾਹਨ ਭਾਰੀ ਵਾਹਨਾਂ ਤੇ ਕੀ ਸਖਤੀ ਵਰਤੀ ਜਾ ਰਹੀ ਹੈ? ਕਿਉਂਕਿ ਭਗਵੰਤ ਮਾਨ ਜੀ ਵੱਲੋਂ ਆਦੇਸ਼ ਦਿੱਤੇ ਗਏ ਸੀਗੇ ਕਿ ਅ, ਜਿਹੜੇ ਵੀ ਸ਼ੱਕੀ ਹਾਲਾਤੀ ਵਾਹਨਾਂ ਹੋਣਗੇ, ਉਹਨਾਂ ਨੂੰ ਜ਼ਰੂਰ ਰੋਕ ਕੇ ਚੈਕਿੰਗ ਵਗੈਰਾ ਕੀਤੀ ਜਾਏ। ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹੀ ਹੈ ਜੀ, ਇਹਨਾਂ ਦੀ ਗੱਡੀਆਂ ਦੇ ਜਿਹੜੇ ਓਵਰਲੋਡ ਹੈ, ਉਹਨਾਂ ਦੇ ਚਲਾਨ ਕੀਤੇ ਜਾਂਦੇ। ਜੇ ਕਿਸੇ ਦਾ ਕੋਈ ਨੰਬਰ ਪਲੇਟ ਹਾਈ ਸਿਕਿਉਰਿਟੀ ਨਹੀਂ ਲੱਗੀ, ਉਹਦਾ ਵੀ ਵੱਖਰਾ ਫਾਈਨ ਹੈ ਤੇ ਉਹਨਾਂ ਦੇ ਫਾਈਨ ਕਰਕੇ ਜੇ ਕੋਈ ਗੱਡੀ ਬਾਉਂਡ ਕਰਨੀ ਬਣਦੀ ਹੈ, ਉਹ ਇੰਪਾਊਂਡ ਵੀ ਕਰਦੇ ਆ। ਜੇ ਕੰਪਾਊਂਡੇਬਲ ਅਫੈਂਸ ਹੈ ਤਾਂ ਕੰਪਾਊਂਡ ਕਰਾ ਕੇ ਉਹਨਾਂ ਨੂੰ ਗੱਡੀ ਨੂੰ ਛੱਡ ਦਿੱਤਾ ਜਾਂਦਾ, ਬਟ ਜੇ ਇੰਪਾਊਂਡੇਬਲ ਅਫੈਂਸ ਕਰਦੇ ਆ ਤਾਂ ਉਹਨਾਂ ਨੂੰ ਗੱਡੀ ਇੰਪਾਊਂਡ ਕਰ ਦਿੱਤਾ ਥਾਣੇ ਵਿੱਚ।
ਅੱਛਾ ਸਰ, ਜਿਹੜੇ ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ, ਉਹਨਾਂ ਤੇ ਕੀ ਕੀ ਹਦਾਇਤਾਂ, ਅ, ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਦਾ ਇਹ ਆਏ ਨਾ, ਉਹਨਾਂ ਗੱਡੀ ਨੂੰ ਇੰਪਾਊਂਡ ਕਰ ਲਈਦਾ, ਉਹਨਾਂ ਦਾ ਦੋ ਹਜ਼ਾਰ ਰੁਪਏ ਵੱਖਰਾ ਚਲਾਨ ਬਣਦਾ ਹੈ ਪਰ ਪਲੇਟ ਪਰ ਅ, ਜੇ ਪਲੇਟ ਨਹੀਂ ਲੱਗੀ ਤਾਂ। ਉਸ ਤੋਂ ਇਲਾਵਾ ਜੇ ਕਿਸੇ ਪੋਲੂਸ਼ਨ ਨਹੀਂ ਹੈਗਾ, ਉਹਦਾ ਪੰਜ ਹਜ਼ਾਰ ਰੁਪਏ ਦਾ ਚਲਾਨ ਹੈ, ਫਿਟਨੈਸ ਦਾ ਹੋ ਗਿਆ, ਟੈਕਸ ਦਾ ਹੋ ਗਿਆ, ਥਰੂ ਹੀ ਚੈੱਕ।
Ludhiana ਦੇ ਵਿੱਚ ਕਿੱਥੇ ਕਿੱਥੇ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਇਹਦਾ ਕੋਈ ਸਪੈਸੀਫਿਕ ਪਲੇਸ ਨਹੀਂ ਹੁੰਦਾ। ਲੁਧਿਆਣੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਟਾਈਮ ਤੇ ਕੀਤੇ ਜਾ ਸਕਦੀ ਚੈਕਿੰਗ।
ਇਸੇ ਟਾਈਮ ਕਰ ਅੱਛਾ, ਕਿਹੜੇ ਕਿਹੜੇ ਓਵਰਲੋਡਡ ਵਾਹਨ ਜਿਹੜੇ ਕੀ ਆ, ਉਹਨਾਂ ਨੂੰ ਸਾਵਧਾਨ ਰਹਿਣਾ ਚਾਹੀਦਾ, ਕੀ ਕੀ ਡਾਕੂਮੈਂਟ ਹੋਣੇ ਚਾਹੀਦੇ ਉਹਨਾਂ ਕੋਲ?
ਹਾਂ, ਚੌਵੀ ਘੰਟੇ 'ਚ ਕਿਸੇ ਵੀ। ਮੇਨ ਤਾਂ ਇਹ ਹੈ ਜਿਹਦੇ 'ਚ ਕ੍ਰੌਪ ਰੈਜ਼ੀਡਿਊ ਵਾਲੇ ਜਿਹੜੇ ਟਰੱਕ ਹੁੰਦੇ ਆ ਉਹ ਚੱਲਦੇ ਆ, ਉਹਨਾਂ 'ਚ ਓਵਰ ਲੋਡ ਹੀ ਹੁੰਦੇ ਆ, ਤੇ ਇੱਕ ਟਿੱਪਰ ਹੋ ਗਏ, ਉਹਨਾਂ ਤੇ ਖਾਸ ਧਿਆਨ ਦਿੱਤਾ ਜਾਂਦਾ।
ਹੂੰ
ਬਾਕੀ ਸਕੂਲ ਵੈਨਸ, ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਸਕੂਲ ਵੈਨਾਂ ਨੂੰ ਪ੍ਰੋਪਰ ਚੈੱਕ ਕੀਤਾ ਜਾਂਦਾ।
ਠੀਕ ਹੈ।
ਹਾਂਜੀ
ਤੇ ਸਰ, ਹੋਰ ਵੀ ਹਦਾਇਤਾਂ ਦਿੱਤੀ ਜਾ ਰਹੀ ਹੈ ਕੋਈ ਸੇਫਟੀ ਲਈ ਕੁਝ ਏਆਰਟੀਓ ਵੱਲੋਂ?
ਹਾਂਜੀ ਹਾਂਜੀ ਅਸੀਂ ਕੈਂਪਸ ਵਗੈਰਾ ਲਗਾ ਰਹੇ ਹਾਂ ਸਕੂਲਾਂ ਦੇ ਵਿੱਚ ਤਾਂ ਕਿ ਬੱਚਿਆਂ ਨੂੰ ਤੇ ਉਹਨਾਂ ਨੂੰ ਅਵੇਅਰ ਕੀਤਾ ਜਾ ਸਕੇ, ਡਰਾਈਵਰਾਂ ਨੂੰ, ਤਾਂ ਕਿ ਉਹ ਆਪਣਾ ਜੀ ਪੀ ਐਸ ਕੈਮਰੇ ਹੋ ਗਿਆ, ਸੀ ਸੀ ਟੀ ਵੀ ਕੈਮਰੇ, ਜੀ ਪੀ ਐਸ ਹੋ ਗਿਆ, ਮੋਨੀਟਰਿੰਗ ਹੋ ਗਿਆ, ਸਾਰਾ ਕੁਛ ਨਾ। ਫੀਮੇਲ ਅਟੈਂਡੈਂਟ ਜ਼ਰੂਰੀ ਹੈ, ਉਹਨਾਂ ਦੀ ਵਰਦੀ ਜ਼ਰੂਰੀ ਹੈ, ਇਸ ਤਰ੍ਹਾਂ ਉਹਨਾਂ
ਅੱਛਾ ਸਰ, ਬੱਸਾਂ ਦੇ ਲਈ ਕਾਹਦੀ ਕਿਹੜੀਆਂ ਹਦਾਇਤਾਂ ਦਿੱਤੀਆਂ, ਕਿਉਂਕਿ ਕਈ ਕਈ ਬੱਸਾਂ ਫਿਟਨੈਸ ਦੇ ਵਿੱਚ ਨਹੀਂ ਹੁੰਦੀਆਂ, ਕਈ ਸੜਕ ਹਾਦਸੇ ਦਾ ਸ਼ਿਕਾਰ ਵੀ ਹੁੰਦੀਆਂ ਨੇ, ਬੱਸ ਬੱਚੇ ਜਾਨਾਂ ਵੀ ਚੱਲ ਜਾਂਦੀ ਹੈ ਕਈ।
ਉਹਨਾਂ ਤੋਂ ਫਿਰ ਇੰਪਾਊਂਡ ਹੀ ਕਰ ਲਈਦਾ, ਜੇ ਕੋਈ ਜਿਸ ਨੂੰ ਫੜ ਲਿਆ ਜਾਂਦਾ ਉਸ ਨੂੰ ਇੰਪਾਊਂਡ ਕਰ ਲਿਆ ਜਾਂਦਾ। ਤੇ
ਅੱਛਾ ਸਰ, ਜਿਹੜੇ ਬੱਸਾਂ ਜਿਹੜੀਆਂ ਹੈਗੀਆਂ ਨੇ, ਪ੍ਰਾਈਵੇਟ ਬੱਸਾਂ ਨੇ, ਪ੍ਰਾਈਵੇਟ ਬੱਸਾਂ ਕਿਸ ਤਰ੍ਹਾਂ ਸ਼ਿਕੰਜਾ ਕੱਸਿਆ ਜਾ ਰਿਹਾ?
ਪ੍ਰਾਈਵੇਟ ਬੱਸਾਂ ਨੂੰ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਪਰਮਿਟ ਮਿਲਿਆ ਹੈ, ਜਿਹੜੇ ਪਰਮਿਟ ਮਿਲਿਆ ਉਸੇ ਰੂਟ ਤੇ ਚੱਲ ਰਹੀਆਂ ਕਿ ਵੱਖਰੇ ਰੂਟ ਤੇ ਚੱਲ ਰਹੀਆਂ। ਜੇ ਵੱਖ ਉਹ ਰੂਟ ਦਾ ਪਰਮਿਟ ਨਹੀਂ ਹੈਗਾ ਤਾਂ ਉਹਨਾਂ ਨੂੰ ਚਲਾਨ ਕੀਤਾ ਜਾ ਰਿਹਾ ਉਹਨਾਂ ਦਾ।
ਅੱਛਾ ਸਰ, ਦੇਰ ਰਾਤ ਨੂੰ ਵੀ ਚੈਕਿੰਗ ਕੀਤੀ ਜਾਂਦੀ ਹੈ?
ਹਾਂਜੀ ਹਾਂਜੀ ਚੌਵੀ ਘੰਟੇ ਵਿੱਚ ਕਿਸੇ ਵੀ ਟਾਈਮ ਤੇ ਕਰ ਸਕਦੇ ਹਾਂ।
ਸਰ, ਘੰਟਾ ਘਰ ਦੇ ਵਿੱਚ ਵੀ ਜਿਹੜੀ ਆ ਅਵੈਧ ਬੱਸਾਂ ਖੜੀਆਂ ਹੁੰਦੀਆਂ, ਜੰਮੂ ਲੈ ਕੇ ਜਾਂਦੀਆਂ ਨੇ, ਕਾਫੀ ਸ਼ਿਕਾਰ ਹੋਈਆਂ ਨੇ, ਕਾਫੀ ਯਾਤਰੀ ਵੀ ਸ਼ਿਕਾਰ।
ਸਰ, ਇਹ ਤੁਸੀਂ ਮੇਰੇ ਧਿਆਨ 'ਚ ਲੈਂਦੀ ਗੱਲ ਤੇ ਜਦੋਂ ਜਦੋਂ ਵੀ ਟਾਈਮ ਮਿਲਦਾ ਉਹਨਾਂ ਨੂੰ ਵੀ ਇਸੇ ਹਫਤੇ ਚੈੱਕ ਕਰਾਂਗੇ।
ਠੀਕ ਹੈ ਜੀ।
ਠੀਕ ਹੈ, ਓਕੇ।
ਆ ਜਿਵੇਂ ਕਿ ਤੁਸੀਂ ਏਆਰਟੀਓ ਦੇ ਵੱਲੋਂ ਸੁਣਿਆ ਕਿ ਕਿਸ ਤਰ੍ਹਾਂ ਜਿਹੜੀਆਂ ਵਾਹਨ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਓਵਰਲੋਡ ਗੱਡੀਆਂ ਦੀ ਚੈਕਿੰਗ ਕਰਕੇ ਉਹਨਾਂ ਦਾ ਪੇਪਰ ਚੈੱਕ ਕਰਕੇ ਕਿਸ ਤਰ੍ਹਾਂ ਉਹਨਾਂ ਨੂੰ ਇੱਕ ਪਨਿਸ਼ਮੈਂਟ ਦਿੱਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਉਹਨਾਂ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਦੇਖ ਸਕਦੇ ਹੋ ਕਿ ਇੱਕ ਇੱਕ ਹਲਾ ਇੱਕ ਤੁਸੀਂ ਟਰੱਕ ਦੇਖ ਸਕਦੇ ਹੋ ਜਿਸ ਦੀ ਫਿਟਨੈਸ ਵਗੈਰਾ ਠੀਕ ਨਹੀਂ ਹੈਗੀ ਹੈ ਤੇ ਉਸ ਤੋਂ ਬਾਅਦ ਨੰਬਰ ਪਲੇਟ, ਸਭ ਤੋਂ ਵੱਡੀ ਗੱਲ ਹੁੰਦੀ ਹੈ ਨੰਬਰ ਪਲੇਟ ਲੱਗਣੀ, ਉਹ ਨਹੀਂ ਹੈਗੀ ਹੈ। ਤੇ ਦੂਜੀ ਗੱਲ ਇਹ ਹੈ ਕਿ ਇਹਦਾ ਓਵਰਲੋਡ ਹੋਇਆ ਪਿਆ ਵਾ ਤੇ ਓਵਰਲੋਡ ਕਰਕੇ ਇਹ ਕੱਲ੍ਹ ਨੂੰ ਕਿਸੇ ਦੇ ਵਿੱਚ ਵੀ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਵਾ। ਇੱਥੇ ਜਿਹੜੇ ਅਧਿਕਾਰੀ ਵੀ ਤੈਨਾਤ ਖੜੇ ਨੇ ਤੇ ਲਗਾਤਾਰ ਜਿਹੜੀ ਕੀ ਹੈ ਰੈਂਡਮਲੀ ਚੈਕਿੰਗ ਜਿਹੜੀ ਹੈ ਚੱਲ ਰਹੀ ਹੈ। ਦੂਜੇ ਪਾਸੇ ਵੀ ਇੱਕ ਟਰੱਕ ਜਿਹੜਾ ਪਿਕਅਪ ਗੱਡੀ ਖੜਾਈ ਹੋਈ ਹੈ, ਇੱਕ ਛੋਟਾ ਹਾਥੀ ਖੜਾ ਹੈ ਜਿਸ ਨੂੰ ਕਹਿ ਸਕਦੇ ਹਾਂ, ਉਹ ਲਗਾਤਾਰ ਜਿਹੜੀ ਕੀ ਹੈ ਐਕਸ਼ਨ ਮੋਡ ਤੇ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ ਅਧਿਕਾਰੀ। ਤੇ ਕਿਉਂਕਿ ਸਰਦਾਰ ਸ਼੍ਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਇੱਥੇ ਆ ਕੇ ਆਰਟੀਓ ਦਫ਼ਤਰ ਨੂੰ ਤਾਲਾ ਜ਼ਰੂਰ ਲਾਇਆ ਗਿਆ ਸੀਗਾ। ਉਸ ਤੋਂ ਬਾਅਦ ਜਿਹੜੇ ਕਾਗਜ਼ ਪੱਕੇ ਹੁੰਦੇ ਨੇ, ਨੰਬਰ ਪਲੇਟਾਂ, ਹਾਈ ਸਿਕਿਉਰਿਟੀ ਪਲੇਟਾਂ ਨੰਬਰ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਜਿਹੜਾ ਛੱਡਿਆ ਜਾਂਦਾ ਵਾ ਜਿਹਨਾਂ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਹੁੰਦੇ ਨੇ। ਹੁਣ ਆਰਟੀਓ ਦਫ਼ਤਰ, ਆਰਟੀਓ ਦੇ ਅਧਿਕਾਰੀ, ਆਰਟੀਓ ਪੂਰਾ ਐਕਸ਼ਨ ਮੋਡ ਤੇ ਦਿਖਾਈ ਦਿੰਦਾ ਹੈ, ਨਜ਼ਰ ਆ ਰਿਹਾ। ਜੇਕਰ ਤੁਸੀਂ ਵੀ ਘਰੋਂ ਨਿਕਲ ਰਹੇ ਹੋ ਤੇ ਆਪਣੇ ਕਾਗਜ਼ ਪੱਤਰ ਜ਼ਰੂਰ ਲੈ ਕੇ ਲੈ ਕੇ ਨਿਕਲੋ। ਤੇ ਜਿਹੜੀਆਂ ਅਵੈਧ ਬੱਸਾਂ ਚੱਲਦੀਆਂ ਨੇ ਉਹਨਾਂ ਦੇ ਉੱਤੇ ਆਰਟੀਓ ਦਫ਼ਤਰ, ਆਰਟੀਓ ਅਧਿਕਾਰੀ ਜਿੰਨੇ ਵੀ ਨੇ, ਡੀਟੀਓ, ਉਹ ਸਾਰੇ ਹੁਣ ਸ਼ਿਕੰਜਾ ਜਿਹੜੀ ਕਿ ਕੱਸਦੇ ਹੋਏ ਨਜ਼ਰ ਆਉਣਗੇ। ਹੁਣ ਜ਼ਿਆਦਾ ਸੜਕ ਹਾਦਸੇ ਜਿਹੜੇ ਕਿ ਆ ਨਹੀਂ ਨਜ਼ਰ ਆਉਣਗੇ ਤੁਹਾਨੂੰ ਸੜਕ ਦੇ ਉੱਤੇ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਯੋਮ ਰਿਪੋਰਟ। ਧੰਨਵਾਦ।